ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੜ੍ਹਦੇ ਹਾਂ ਔਂਕੜ ਦੀ ਮਾਤਰਾ, ਔਂਕੜ ਊ ਦੀ ਮਾਤਰਾ। ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਇਸ ਦੀ ਵਰਤੋਂ ਅੱਖਰ ਦੇ ਹੇਠਾਂ ਹੁੰਦੀ ਹੈ। ਆ ਦੇਖੋ, ਇਸ ਦੀ ਵਰਤੋਂ ਅੱਖਰ ਦੇ ਹੇਠਾਂ ਹੁੰਦੀ ਹੈ। ਜਿਹੜੇ ਅੱਖਰ ਨਾਲ ਇਸ ਦੀ ਵਰਤੋਂ ਹੁੰਦੀ ਹੈ, ਉਸ ਵਿੱਚ ਊ ਲਘੂ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਊ ਦੀ ਆਵਾਜ਼ ਨਿਕਲਦੀ ਹੈ, ਊੜੇ ਔਂਕੜ ਊ ਦੀ। ਠੀਕ ਹੈ, ਇਹ ਕੀ ਹੈ? ਛੋਟਾ ਥੋੜ੍ਹਾ ਸਮਾਂ ਲੱਗਦਾ ਹੈ, ਇਸ ਕਰਕੇ ਇਸ ਨੂੰ ਅਸੀਂ ਲਘੂ ਸਵਰ ਧੁਨੀ ਕਹਿੰਦੇ ਹਾਂ। ਤੇ ਆਪ ਦੇਖਦੇ ਹਾਂ ਇਹਨਾਂ ਨਾਲ, ਅੱਖਰਾਂ ਨਾਲ ਇਸ ਦੀ ਆਵਾਜ਼, ਉਸ ਤੋਂ ਬਾਅਦ ਅਸੀਂ ਸ਼ਬਦਾਂ ਨਾਲ ਕਰਾਂਗੇ। ਠੀਕ ਹੈ ਜੀ। ਊ ਦੇਖੋ, ਇੱਥੇ ਆੜਾ ਤੇ ਈੜੀ ਨਹੀਂ ਹਨ, ਤਾਂ ਆੜੇ ਅਤੇ ਈੜੀ ਦੇ ਨਾਲ ਊ ਦੀ ਮਾਤਰਾ ਨਹੀਂ ਲੱਗਦੀ, ਔਂਕੜ ਦੀ ਮਾਤਰਾ ਨਹੀਂ ਲੱਗਦੀ। ਜਿਵੇਂ ਊ, ਸੂ, ਹੂ, ਕੂ, ਖੂ, ਗੂ, ਘੂ, ਅੰਗੂ, ਚੂ, ਛੂ, ਜੂ, ਝੂ, ਝੂ, ਟੂ, ਠੂ, do, to, ਨੂੰ, ਤੁ, ਥੂ, ਦੂ, ਤੂ, ਨੂੰ, ਪੂ, ਫੂ, ਬੂ, ਭੂ, ਮੂ, ਯੂ, ਰੂ, ਲੂ, ਵੂ, ਅੜੂ, ਸ਼ੂ, ਖੂ, ਗੂ, ਜੂ, ਫੂ, ਲੂ। ਹੁਣ ਪੜ੍ਹਦੇ ਹਾਂ ਅਸੀਂ ਇਹਨਾਂ ਦੇ ਸ਼ਬਦ, ਕਿ ਜਦੋਂ ਦੋ ਅੱਖਰ ਮਿਲਦੇ ਹਨ ਤਾਂ ਇੱਕ ਸ਼ਬਦ ਬਣਦਾ ਹੈ। ਠੀਕ ਹੈ ਜੀ। ਆ ਦੇਖੋ, ਹਰੇ ਰੰਗ ਨਾਲ ਲਿਖੇ ਹੋਏ ਨੇ ਹ ਣ, ਹਣ, ਤੇ ਇਹਦੇ ਨਾਲ ਆਪਾਂ ਨੀਚੇ ਜਿਹੜੀ ਮਾਤਰਾ ਲਾਈ ਹੈ, ਊ ਦੀ ਮਾਤਰਾ ਲਾਈ ਹੈ। ਹੂ ਣ, ਹੋਣ। ਕੱਲਾ ਕੀ ਹੈ? ਸੱਸਾ। ਜਦੋਂ ਉਹਨੂੰ ਊ ਦੀ ਮਾਤਰਾ ਲੱਗੀ ਤਾਂ ਇਸ ਦੀ ਆਵਾਜ਼ ਨਿਕਲੂਗੀ ਸੂ। ਸੂ ਣ, ਸੁਣ। ਗੁ ਣ, ਗੁਣ। ਤੂ ਕ, ਤੁਕ। ਰੂ ਕ, ਰੁਕ। ਚੂ ਕ, ਚੁਕ।
ਛੂ ਰੀ ਛੁਰੀ, ਕੁ ੜੀ ਕੁੜੀ, ਮੂ ੜੀ ਮੁੜੀ। ਇਹ ਬਿਹਾਰੀ ਨਾਲ ਲੱਗ ਕੇ ਇਸ ਦੇ ਵਿੱਚ ਦੋ ਲਗਾ ਮਾਤਰਾ ਲੱਗ ਗਈਆਂ, ਔਂਕੜ ਅਤੇ ਬਿਹਾਰੀ। ਹੁਣ ਇਹ ਤਿੰਨ ਅੱਖਰ ਹੋ ਗਏ। ਤਿੰਨ ਅੱਖਰਾਂ ਦੇ ਨਾਲ ਕਿਹੜੀ ਆਵਾਜ਼ ਨਿਕਲਦੀ ਹੈ? ਦੇਖੋ, ਤੂ ਰ, ਇਹ ਦੋਨੇ ਕੀ ਬਣ ਗਏ? ਤੁਰ। ਨਾ, ਤੁਰਨਾ। ਮੂ ੜ ਮੁੜ, ਨਾ, ਮੁੜਨਾ। ਰੂੜ ਰੁੜ, ਨਾ, ਰੁੜਨਾ। ਹੁਣ ਇਹਦੇ ਵਿੱਚ ਵੀ ਦੋ ਮਾਤਰਾ ਲੱਗੀਆਂ ਨੇ, ਕੰਨੇ ਦੀ ਤੇ ਔਂਕੜ ਦੀ। ਲੂ ਹਾ ਰ ਲੁਹਾਰ, ਫੂ ਹਾ ਰ ਫੁਹਾਰ, ਮੂ ਹਾ ਰ ਮੁਹਾਰ। ਹੁਣ ਇੱਥੇ ਕੀ ਹੈ? ਚਾਰ ਅੱਖਰਾਂ ਦੇ ਸ਼ਬਦ ਬਣ ਗਏ। ਇਸ ਦੇ ਵਿੱਚ ਤਿੰਨ ਮਾਤਰਾ ਲੱਗ ਗਈਆਂ, ਔਂਕੜ ਦੀ, ਸਿਹਾਰੀ ਦੀ ਤੇ ਕੰਨੇ ਦੀ। ਹੁਣ ਦੇਖੋ, ਹੂ ਸ਼ੇ ਹੁਸ਼ੇ ਆਰ ਹੁਸ਼ਿਆਰ, ਹੁਸ਼ਿਆਰ। ਘੂ ਮੇ ਘੁਮੇ ਆਰ ਘੁਮਿਆਰ। ਮੂ ਟੇ ਮੁਟੇ ਆਰ ਆਰ, ਪਿੱਛੇ ਆਰ ਆਰ ਲੱਗਿਆ ਹੋਇਆ, ਮੂਹਰੇ ਹੁਸ਼ ਹੁਸ਼ੇ, ਘੂਮੇ ਘੁਮੇ, ਮੂਟੇ ਮੁਟੇ। ਤਾਂ ਇਸ ਤਰ੍ਹਾਂ ਅਸੀਂ ਇਸ ਨੂੰ ਬੜੀ ਆਸਾਨੀ ਦੇ ਨਾਲ ਪੜ੍ਹ ਸਕਦੇ ਹਾਂ। ਜੇਕਰ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਦਾ ਤਾਂ ਤੁਸੀਂ ਵੀਡੀਓ ਨੂੰ ਲਾਈਕ ਅਤੇ ਵਧੀਆ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ ਪਲੀਜ਼। ਜਿਨ੍ਹਾਂ ਨੂੰ ਲੋੜ ਹੈ ਜਾਂ ਛੋਟੇ ਬੱਚਿਆਂ ਨੂੰ ਸਿੱਖਣ ਦੀ, ਤਾਂ ਉਹਨਾਂ ਨੂੰ ਜ਼ਰੂਰ ਦਿਖਾਇਆ ਕਰੋ। ਧੰਨਵਾਦ ਜੀ।